ਸਾਡੇ ਦੇਸ਼ ਦੇ ਸਿਪਾਹੀਆਂ ਨੇ ਜੋ ਕਿਹਾ, ਵਧੀਆ ਕਿਹਾ ਕਿ ਨਾ ਜਾਓ, ਜੋ ਕਿ ਮਾਹੌਲ ਖਰਾਬ ਚੱਲਣ ਡਿਆ, ਉਹਦੀ ਵਜ੍ਹਾ ਕਾਰਨ ਉਹਨਾਂ ਨੇ ਸਾਰਿਆਂ ਨੂੰ ਵਾਪਸ ਮੋੜ ਦਿੱਤਾ ਵਾ ਕਿ ਅੱਗੇ ਨਾ ਜਾਏ। ਆਪਾਂ ਇਸ ਕਰਕੇ ਉਹਨਾਂ ਦੀ ਗੱਲ ਮੰਨ
ਮਨ ਦੇ ਵਿੱਚ ਤੇ ਮਲਾਲ?
ਮਨ ਦੇ ਵਿੱਚ ਠੀਕ ਹੈ, ਹਾਂ, ਠੀਕ ਹੈ।
ਇੱਕ ਮਲਾਲ ਤੇ ਰਹਿੰਦਾ ਨਾ, ਗੁਰੂ ਦੇ ਦਰ ਤੇ।
ਹਾਂ, ਵੀ ਚੱਲੇ ਸੀ, ਹਾਂ, ਇਹ ਤਾਂ ਹੈਗਾ ਵੀ ਘਰੋਂ ਵੀ ਇੱਕ ਮਨ ਤੁਰੇ ਸੀਗੇ ਵੀ ਦਰਸ਼ਨ ਕਰਕੇ ਆਈਏ, ਹੈਨਾ, ਹਾਂ, ਪਰ ਨਹੀਂ।
ਉਹ ਟੋਟਲ 235 40 ਬੰਦੇ ਸੀਗੇ ਜੀ। ਹਾਂਜੀ, ਹਾਂਜੀ। ਹਾਂਜੀ, ਗੇਟ ਨਹੀਂ ਖੁੱਲਿਆ ਪਾਕਿਸਤਾਨ ਤੋਂ ਜੀ, ਗੇਟ ਖੁੱਲਿਆ ਨਹੀਂ। ਹਾਂਜੀ।
ਤੁਸੀਂ ਵੇਖ ਰਹੇ ਹੋ ਜੀ ਪੰਜਾਬ ਮੀਡੀਆ, ਗੱਲ ਪੰਜਾਬ ਦੀ। ਭਰੋਸੇਮੰਦ ਖਬਰਾਂ ਅਤੇ ਤਾਜ਼ਾ ਜਾਣਕਾਰੀ ਲਈ ਜੀ ਪੰਜਾਬ ਮੀਡੀਆ ਦਾ YouTube page subscribe ਕਰ ਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਜੋ ਆਰਮੀ ਭਰਾਵਾਂ ਨੇ, ਸਾਡੇ ਦੇਸ਼ ਦੇ ਸਿਪਾਹੀਆਂ ਨੇ ਜੋ ਕਿਹਾ, ਵਧੀਆ ਕਿਹਾ ਕਿ ਨਾ ਜਾਓ, ਜੋ ਕਿ ਮਾਹੌਲ ਖਰਾਬ ਚੱਲਣ ਡਿਆ, ਉਹਦੀ ਵਜ੍ਹਾ ਕਾਰਨ ਉਹਨਾਂ ਨੇ ਸਾਰਿਆਂ ਨੂੰ ਵਾਪਸ ਮੋੜ ਦਿੱਤਾ ਵਾ ਕਿ ਅੱਗੇ ਨਾ ਜਾਏ। ਆਪਾਂ ਇਸ ਕਰਕੇ ਉਹਨਾਂ ਦੀ ਗੱਲ ਮੰਨ ਕੇ ਆਪਾਂ ਸਾਰੇ ਵਾਪਸ ਆ ਗਏ ਆ। ਲੜਾਈ ਦਾ ਮਾਹੌਲ ਜਾਪਣ ਡਿਆ, ਇਸ ਕਰਕੇ ਜੋ ਵੀ ਕੀਤਾ ਆਰਮੀ ਵਾਲਿਆਂ ਨੇ ਵਧੀਆ ਕੀਤਾ ਵਾ। ਜੈ ਹਿੰਦ ਸਾਰਿਆਂ ਨੂੰ।
ਮੇਰਾ ਨਾਮ ਤਾਂ ਕਸ਼ਮੀਰਾ ਸਿੰਘ ਹੈ।
ਕਿੱਥੋਂ ਆਏ, ਕਿੱਥੋਂ?
ਅਸੀਂ ਆਏ ਹਾਂ ਫਤਿਹਗੜ੍ਹ ਸਾਹਿਬ।
ਤੇ ਕੀ ਕਹਿੰਦੇ ਕੀ ਹੈ ਭਾਜੀ?
ਉਹ ਕਹਿੰਦੇ ਪਰਮਿਸ਼ਨ ਨਹੀਂ ਹੈ ਅਭੀ ਤੇ ਬਾਅਦ ਦੇ ਵਿੱਚ ਅਪਲਾਈ ਕਰ ਸਕਦੇ ਨੇ, ਬਾਅਦ ਵਿੱਚ 5-4 ਦਿਨ ਬਾਅਦ, ਜਦੋਂ ਮਾਹੌਲ ਠੀਕ ਹੋ ਜਾਵੇ।
ਤੁਸੀਂ ਸਵੇਰੇ ਵੀ ਜਦੋਂ ਘਰੋਂ ਤੁਰੇ ਹੋਵੋਗੇ, ਉਦੋਂ ਵੀ ਮਨ ਦੇ ਵਿੱਚ ਹੋਏਗਾ ਸ਼ਾਇਦ।
ਉਦੋਂ ਹੈ ਸੀ, ਪਰ ਨਹੀਂ ਦੇਖਿਆ ਵੀ ਚੱਲ ਠੀਕ ਹੈ, ਕੋਈ ਸ਼ਾਇਦ ਲੰਘਣ ਦੇ ਦੇਣ।
ਕਿਉਂਕਿ ਗੁਰੂ ਦਾ ਦਰ ਹੈ, ਸ਼ਾਇਦ ਗੁਰੂ ਦੇ ਦਰ ਤੇ।
ਤਾਂ ਇਸੇ ਕਰਕੇ ਆਏ ਤੇ ਨਹੀਂ ਪਰਮਿਸ਼ਨ ਮਿਲੀ ਉਹਨਾਂ ਨੂੰ ਉੱਪਰੋਂ। ਉੱਪਰੋਂ ਪਰਮਿਸ਼ਨ ਮਿਲ ਜਾਂਦੀ ਫਿਰ ਜਾਣ ਦੇ।
ਵੇਟ ਕੀਤੀ ਸ਼ਾਇਦ ਤੁਸੀਂ ਕਾਫੀ।
ਵੇਟ ਕਰੀਏ ਅੱਧਾ ਘੰਟਾ।
ਸਾਰੇ ਹੈ ਜੀ।
ਸਾਰੇ ਵਾਪਸ ਮੋੜ ਦਿੱਤੇ?
ਸਾਰੇ ਵਾਪਸ ਮੋੜਤੇ ਜੀ, ਹਾਂਜੀ, ਹਾਂਜੀ।
ਕਿੰਨੇ ਕੁ ਸ਼ਰਧਾਲੂ ਸਨ?
ਸ਼ਰਧਾਲੂ 200 ਤੋਂ ਉੱਪਰ ਸੀਗੇ, 230 35 ਸੀਗੇ ਜੀ। ਹਾਂਜੀ।
ਭਾਜੀ, ਕਿੰਨੇ ਕੁ ਸ਼ਰਧਾਲੂ ਸੀ?
ਹਾਂਜੀ।
ਕਿੰਨੇ ਕੁ ਲੋਕ ਸੀ ਤੁਸੀਂ?
ਅਸੀਂ ਪੰਜ ਜਣੇ ਸੀਗੇ ਜੀ, ਟੋਟਲ 235 40 ਬੰਦੇ ਸੀਗੇ ਜੀ। ਹਾਂਜੀ, ਹਾਂਜੀ। ਹਾਂਜੀ। ਗੇਟ ਨਹੀਂ ਖੁੱਲਿਆ ਪਾਕਿਸਤਾਨ ਤੋਂ ਜੀ, ਗੇਟ ਖੁੱਲਿਆ ਨਹੀਂ ਹੈ। ਹਾਂਜੀ।
ਆਪਣਾ ਨਾਮ ਦੱਸ ਦਿਓ।
ਹਰਧੀਰ ਕੌਰ।
ਅੱਛਾ, ਤੁਸੀਂ ਦਰਸ਼ਨ ਲਈ ਗਏ ਸੀ, ਕੀ ਕਹਿੰਦੇ ਕੀ ਹੈ ਅੱਗੇ?
ਬਸ ਉੱਥੋਂ ਆਰਡਰ ਨਹੀਂ ਆਇਆ ਨਾ, ਹਾਂ, ਦਰਸ਼ਨ ਬਸ ਆਈ।
ਮਨ ਦੇ ਵਿੱਚ ਤੇ ਮਲਾਲ?
ਮਨ ਦੇ ਵਿੱਚ ਠੀਕ ਹੈ, ਹਾਂ, ਠੀਕ ਹੈ।
ਇੱਕ ਮਲਾਲ ਤੇ ਰਹਿੰਦਾ ਨਾ, ਗੁਰੂ ਦੇ ਦਰ ਤੇ।
ਹਾਂ, ਵੀ ਚੱਲੇ ਸੀ, ਹਾਂ, ਇਹ ਤਾਂ ਹੈਗਾ ਵੀ ਘਰੋਂ ਵੀ ਇੱਕ ਮਨ ਤੁਰੇ ਸੀਗੇ ਵੀ ਦਰਸ਼ਨ ਕਰਕੇ ਆਈਏ, ਹੈਨਾ, ਹਾਂ, ਪਰ ਨਹੀਂ।